ਹਾਂਜੀ, ਮਾਨਯੋਗ ਐਸਐਸਓ ਮੋਗਾ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਜਿਹੜੀ ਸਾਡੀ ਟ੍ਰੈਫਿਕ ਦੀ ਟੀਮ ਆ, ਟ੍ਰੈਫਿਕ ਦੀ ਸਮੱਸਿਆ ਨੂੰ ਹੱਲ ਕਰਨ ਲਈ ਪੂਰੇ ਸੁਚਾਰੂ ਢੰਗ ਨਾਲ ਕਰ- ਕੰਮ ਕਰ ਰਹੀ ਆ। ਪਿਛਲੇ ਦਿਨਾਂ ਤੋਂ ਅਸੀਂ ਬੁਲਟ ਦੇ ਪਟਾਕੇ ਜਿਹੜੇ ਆ, ਉਹਨਾਂ ਸੰਬੰਧੀ ਮੁਹਿੰਮ ਚਲਾਈ ਆ ਤੇ ਪਿਛਲੇ ਹਫ਼ਤੇ ਤੋਂ ਮੈਂ ਸਿਰਫ ਬੁਲਟ ਤੇ ਕੰਮ ਕਰ ਰਿਹਾ ਤੇ ਪੰਜ ਸੱਤ ਬੁਲਟ ਪਿਛਲੇ ਹਫ਼ਤੇ ਮੇਰੇ ਵੱਲੋਂ ਬੌਂਡ ਵੀ ਕੀਤੇ ਗਏ ਨੇ। ਤੇ ਅੱਜ ਸਾਡਾ ਸੀਗਾ ਮਿਸ਼ਨ ਵੀ ਜਿਹੜੇ ਪਟਾਕੇ ਪਾਉਂਦੇ ਨੇ ਸਲੈਂਸਰ, ਅੱਜ ਅਸੀਂ ਵੱਖ-ਵੱਖ ਸ਼ਹਿਰ ਦੇ ਚੌਂਕਾਂ ਦੇ ਵਿੱਚ ਜਾ ਕੇ ਅਲੱਗ-ਅਲੱਗ ਥਾਵਾਂ ਤੇ ਇਹ ਜਿਹੜਾ ਟ੍ਰੈਫਿਕ ਦੇ ਪ੍ਰਦੂਸ਼ਣ ਦਾ ਮਸਲਾ, ਜਿਹੜੇ ਸਲੈਂਸਰ ਮਤਲਬ ਪਟਾਕੇ ਮਾਰਦੇ ਨੇ, ਜਿਹਨੇ ਹਾਰਟ ਦੇ ਮਰੀਜ਼ ਆ, ਉਹਨਾਂ ਤੇ ਅਸਰ ਪੈਂਦਾ, ਲੋਕਾਂ ਦੀ ਆਵਾਜਾਈ ਤੇ ਪੈਂਦਾ, ਲੋਕਾਂ ਦੇ ਵੈਸੇ ਵੀ ਅਸਰ ਪੈਂਦਾ ਜਿੰਨੇ ਪਟਾਕੇ ਮਾਰ ਕੇ ਲੰਘਦੇ ਆ। ਤੇ ਉਹਨਾਂ ਦੇ ਅਸੀਂ ਸਲੈਂਸਰ ਲਵਾ ਕੇ ਚਲਾਨ ਕਰਕੇ ਤੇ ਜਿਹੜੇ ਸਲੈਂਸਰ ਨਸ਼ਟ ਕੀਤਾ ਗਿਆ। ਘੱਟੋ ਘੱਟ ਅਸੀਂ ਅੱਜ ਦਸ ਤੋਂ ਬਾਰਾਂ ਜਿਹੜੇ ਆ ਬੁਲਟ ਪਟਾਕੇ ਚਲਾਉਂਦੇ ਸੀ, ਉਹਨਾਂ ਦੇ ਚਲਾਨ ਕੀਤੇ ਗਏ ਨੇ, ਉਹਨਾਂ ਸਲੈਂਸਰ ਨਸ਼ਟ ਕੀਤੇ ਗਏ ਨੇ। ਇਸ ਕਰਕੇ ਜਿਹੜੀ ਟ੍ਰੈਫਿਕ ਦੀ ਸਮੱਸਿਆ ਨੂੰ ਕਿਸੇ ਤਰ੍ਹਾਂ ਦੀ ਜਿਹੜੇ ਵੀ ਪਟਾਕੇ ਪਾਉਂਦੇ ਨੇ ਜਾਂ ਪੋਲਿਊਸ਼ਨ ਪਾਉਂਦੇ ਨੇ, ਕਿਸੇ ਵੀ ਤਰ੍ਹਾਂ ਬਰਦਾਸ਼ਤ ਨਹੀਂ ਕੀਤਾ ਜਾਊਗਾ ਤੇ ਉਹਨਾਂ ਨੂੰ ਸਪੇਅਰ ਨਹੀਂ ਕੀਤਾ ਜਾਊਗਾ ਤੇ ਇਸੇ ਤਰ੍ਹਾਂ ਉਹਨਾਂ ਦੇ ਖਿਲਾਫ ਕਾਰਵਾਈ ਹੁੰਦੀ ਰਹੂਗੀ।